ਲਓ ਜੀ, 702, 702, 702, 702। ਉਹ ਜਿਹੜਾ ਬਾਜ਼ਾਰ 'ਚ ਮਿਲਦਾ 1000 ਰੁਪਏ ਦਾ ਇੱਕ ਸੂਟ, Matu Shree Dastar ਬਾਘੇ ਪੁਰਾਣੇ ਲੈ ਜਾਓ 700 ਦੇ ਦੋ। ਉਹ 4 ਦਿਨ 2 ਅਗਸਤ ਤੱਕ ਆ ਜਾਓ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆ ਜਾਓ, ਲੈ ਜਾਓ 350 ਚ 1000 ਵਾਲਾ ਸੂਟ।
ਹੁਣ ਦਾਜਵਰੀਆਂ ਦੇ ਸੂਟ ਉਹ ਰੱਖੜੀਆਂ ਤੇ ਮਿਲਣੇ ਫਾਇਦੇ, ਲੋਕਾਂ ਦੇ ਬਹੁਤ ਫਾਇਦੇ ਹੋਣੇ ਆ ਭਾਰੀ।
ਇੱਕ ਗਾਰੰਟੀ ਹੋਰ ਦਿੰਨੇ ਆ, ਆ ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਦਾਜਬਰੀ ਵਾਲੇ, ਬਾਜ਼ਾਰ 'ਚ ਜਾ ਕੇ ਤੁਸੀਂ ਦਾਜਬਰੀ ਬਣਾਉਂਦੇ ਹੋ 50,000 ਰੁਪਏ ਦੀ, ਸਾਡੇ ਕੋਲ ਆ ਜਾਓ, 50,000 ਵਾਲੀ ਦਾਜਬਰੀ 20,000 'ਚ ਦਵਾਂਗੇ।
ਫਰਕਾਬਾਦੀ ਸੂਟ ਆ ਕੱਢਿਆ ਹੋਇਆ ਦੁਪੱਟਾ, ਬਾਜ਼ਾਰਾਂ 'ਚ ਰੇਟ 4000, 5000, ਇੱਥੇ 2000 ਰੁਪਏ ਦਾ।
ਪਹਿਲਾਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਬਾਅਦ ਸਿੱਧਾ ਸਟੋਰ ਤੇ ਆ ਜਾਓ। ਸਟੋਰ ਤੇ ਆਉਣ ਦੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਕੱਪੜਾ ਵਧੀਆ ਮਿਲ ਰਿਹਾ ਆ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ। ਦੇਖੋ ਠਾਠਾ ਮਾਰਦਾ ਇਕੱਠ, ਉਹ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਆ। ਦੇਖੋ ਜੀ, ਬਲੈਕ ਬਿਊਟੀ ਜਿਹੜਾ ਹਰ ਕਿਸੇ ਕੁੜੀ ਦੀ ਪਹਿਲੀ ਪਸੰਦ ਆ। ਉਹ ਕਹਿੰਦੇ ਮੈਂ ਵੀ ਲੈ ਜਾਵਾਂ, ਦੂਜਾ ਕਹਿੰਦਾ ਮੈਂ ਵੀ ਲੈ ਜਾਵਾਂ। ਉਹ ਸਾਡੇ ਕੋਲ ਇੰਨੀ ਵੈਰਾਈਟੀ ਆ ਨਾ, ਤੁਸੀਂ ਖੁਸ਼ ਹੋ ਜਾਣਾ। ਸਾਡੇ ਕੋਲ ਆਉਣ ਦੇ ਫਾਇਦੇ ਕੀ ਆ? ਸਾਡੀ ਫਿਕਸ ਸ਼ਾਪ ਹੈਗੀ ਆ, ਫਿਕਸ ਪ੍ਰਾਈਸ, ਜੋ ਅਸੀਂ ਕੱਲੇ ਕੱਲੇ ਸੂਟ ਦੇ ਉੱਤੇ ਦੇਖੋ ਇਦਾਂ ਰੇਟ ਲਿਖ ਲਿਖ ਕੇ ਲਾਏ ਆ। ਇੱਥੇ ਇਦਾਂ ਨਹੀਂ ਕਹਿਣਾ ਵੀ ਪਹਿਲਾਂ ਸੂਟ ਰੇਟ ਵਧਾ ਕੇ ਦੱਸਤਾ, ਬਾਅਦ ਚ ਘੱਟ ਕਰਤਾ। ਆ ਇੰਨਾ ਸੋਹਣਾ ਸੂਟ ਆ, ਲਗਜ਼ਰੀ ਚੀਜ਼ ਹੈਗੀ ਆ, 15-16 ਹਜ਼ਾਰ ਤੋਂ ਘੱਟ ਨਹੀਂ ਦੇਣੀ, ਅਸੀਂ ਦਵਾਂਗੇ 5000 ਚ। ਜੇ ਹੁਣ ਆਹ ਚੀਜ਼ ਕਰ ਲਈਏ, ਸੂਟ ਨਾਲੋਂ ਵੀ ਹੈਵੀ ਦੁਪੱਟਾ ਦੇਖੋ ਕਿੰਨਾ ਸੋਹਣਾ, ਵਾਈਟ ਤੇ ਪਿੰਕ, ਕੁੜੀਆਂ ਦੀ ਪਹਿਲੀ ਪਸੰਦ ਪਿੰਕ ਆ, ਕੰਟਰਾਸਟ ਆਪਾਂ ਨਾਲ ਕਰਤਾ ਵਾਈਟ। ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ, ਹੋ ਗਈ। ਹੁਣ ਆਮ ਘਰਾਂ ਦੀਆਂ ਕੁੜੀਆਂ ਵੀ, ਆਮ ਪਿੰਡਾਂ ਸ਼ਹਿਰਾਂ ਦੀਆਂ ਕੁੜੀਆਂ ਵੀ, ਜੱਟ ਜਿਵੇਂ ਪਰਿਵਾਰ ਦੀ, ਉਹ ਹੁਣ ਜਿਹੜੇ ਅਮੀਰ ਅਮੀਰ ਘਰਾਂ ਦੇ ਚਾਲ ਆਉਂਦੀਆਂ ਨਾ ਕੁੜੀਆਂ ਬੀਬੀਆਂ, ਉਹਨਾਂ ਦੇ ਵੀ ਸੁਪਨੇ ਪੂਰੇ ਕਰ ਦੇਣੇ ਜਿਹੜੇ ਕੱਪੜੇ ਸੋਹਣੇ ਪਾਉਣੇ ਚਾਹੁੰਦੇ ਆ। ਇੱਥੇ ਫਾਇਦੇ ਕੀ ਆ? ਇੱਥੇ ਲੁੱਟ ਨਹੀਂ ਕਰਨੀ ਅਸੀਂ। ਇੱਥੇ ਫਾਇਦੇ ਕੀ ਆ? ਅਸੀਂ ਡਬਲ ਪੈਸੇ ਨਹੀਂ ਲੈਣੇ। ਇੱਥੇ ਫਾਇਦੇ ਕੀ ਆ? ਅਸੀਂ ਕਾਪੀਆਂ ਨਹੀਂ ਦੇਣੀਆਂ, ਚੀਜ਼ਾਂ ਓਰੀਜਨਲ ਦੇਣੀਆਂ। ਉਹ ਜੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ ਲੈਣਾ, ਆ ਜਿਹੜੇ ਤੁਸੀਂ ਭਾਰੇ ਭਾਰੇ ਸੂਟ ਦੇਖ ਰਹੇ ਹੋ, ਉਹ ਇਹ ਦਾਜ ਬਰੀ ਤੁਸੀਂ ਬਾਜ਼ਾਰ 'ਚ ਜਾਓਗੇ ਇਦਾਂ ਦੇ ਸੂਟ 2 ਲੱਖ ਰੁਪਏ ਤੋਂ ਘੱਟ ਦਾਜ ਬਰੀ ਨਹੀਂ ਬਣਨੀ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਦੇ ਦਿਆਂਗੇ। ਵਾਅਦਾ ਤੁਹਾਡੇ ਨਾਲ ਇਹ ਆ ਵੀ ਜੋ ਗੱਲ ਕਹਿ ਰਹੇ ਆ, ਜੋ ਤੁਹਾਨੂੰ ਕੁਆਲਿਟੀ ਦਿਖਾ ਰਹੇ ਆ, ਇਹੀ ਦਵਾਂਗੇ। ਬਾਕੀ ਦੁਕਾਨਦਾਰਾਂ ਵਾਂਗੂ ਇਹ ਨਹੀਂ ਵੀਡੀਓ 'ਚ ਰੇਟ ਘੱਟ ਪਾਈ ਜਾਓ, ਜਦੋਂ ਕਸਟਮਰ ਆ ਗਿਆ ਤਾਂ ਲੁੱਟ ਲਓ। ਭਾਵੇਂ ਕੈਨੇਡਾ ਤੋਂ ਆ ਜਾਓ, ਅਮਰੀਕਾ ਤੋਂ ਆ ਜਾਓ, ਤੁਹਾਡੇ ਚਾਹੇ ਕੱਪੜੇ ਚੰਗੇ ਪਾਏ ਆ, ਪਰਸ ਵੱਡੇ ਪਾਏ ਆ, ਤੁਹਾਡੀ ਸ਼ਕਲ ਦੇਖ ਕੇ ਤੁਹਾਨੂੰ ਰੇਟ ਨਹੀਂ ਜ਼ਿਆਦਾ ਲਾਉਣਾ। ਸਾਰੇ ਹੀ ਆ ਜਾਓ ਜੀ, ਬਹੁਤ ਸਾਰੇ ਫਾਇਦੇ 4 ਦਿਨ ਹੋਣੇ ਆ। ਹੁਣ ਆਪਣੀਆਂ ਭੈਣਾਂ ਨੂੰ ਪੈਸੇ ਨਾ ਦਿਓ, ਆਪਣੀਆਂ ਭੈਣਾਂ ਨੂੰ ਸੂਟ ਦਿਓ, ਸੂਟਾਂ ਦੇ ਗਿਫਟ ਦਿਓ, ਪਿਆਰ ਵੰਡਿਓ। ਰੱਖੜੀ ਦੇ ਤਿਉਹਾਰ ਤੇ ਧਮਾਕੇਦਾਰ ਸੇਲ ਲਾਤੀ ਆ Matu Shree Dastar Moga Road, Bagha Purana.
ਦੇਖੋ ਜੀ, ਚਾਹੇ ਤੁਸੀਂ ਲਹਿੰਗੇ ਲੈਣੇ ਆ, ਚਾਹੇ ਗਰਾਰੇ ਲੈਣੇ, ਸ਼ਰਾਰੇ ਲੈਣੇ, ਕੋਟ ਪੈਂਟ ਲੈਣੇ, ਕੁੜਤੇ ਪਜਾਮੇ ਲੈਣੇ, ਸ਼ੇਰਵਾਨੀ ਲੈਣੀ ਆ, ਪੱਗਾਂ ਲੈਣੀਆਂ, ਟਾਈਆਂ ਲੈਣੀਆਂ, ਤੇ ਪੂਰਾ ਹੀ ਫੈਮਿਲੀ ਕੰਪਲੀਟ ਸ਼ੋਰੂਮ ਹੈ। ਹੁਣ ਤੁਸੀਂ ਕਿਤੇ ਹੋਰ ਨਾ ਜਾਓ, ਬਾਜ਼ਾਰਾਂ 'ਚ ਧੱਕੇ ਨਾ ਖਾਓ, ਬਾਜ਼ਾਰਾਂ 'ਚ ਲੁੱਟ ਨਾ ਕਰਾਓ। ਇਸ ਰੱਖੜੀ ਤੇ ਚਾਹੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਇੱਕੋ ਇੱਕ ਨਾਮ ਯਾਦ ਰੱਖਣਾ, Matu Shree Dastar, Moga Road, Bagha Purana.
Cameraman Om Sandhi ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.